ਹਾਂਜੀ ਪ੍ਰਧਾਨ ਜੀ ਆ ਜਿਹੜੇ ਤੂੜੀ ਦੇ ਭੋਂਖ ਲੋਤੇ ਨੇ ਇਹ ਕਿੱਥੋਂ ਆਏ ਨੇ ਤੇ ਕਿਵੇਂ ਆਏ ਨੇ ਤੇ ਕਿੰਨਾ ਵਾਸਤੇ ਆਏ ਨੇ ਮੈਂ ਕਸ਼ਮੀਰ ਸਿੰਘ ਭੰਗਾਈ ਜ਼ਿਲ੍ਹਾ ਪ੍ਰਧਾਨ ਵੀ ਕੇ ਜੂ ਇਕਤਾ ਗ੍ਰਾਹਾ ਅੰਮ੍ਰਿਤਸਰ ਤੋਂ ਇਹ ਜਿਹੜਾ ਸਾਡੇ ਈ ਨਾਲੇ ਦੇ ਰਮਦਾਸ ਏਰੀਏ ਦੇ ਵਿੱਚ ਸਾਡੇ ਜ਼ਿਲ੍ਹੇ 'ਚ ਅੰਮ੍ਰਿਤਸਰ ਦੇ ਵਿੱਚ ਬਹੁਤ ਵੱਡੀ ਮਾਰਿਆ ਤੁਨ ਰਾਵੀ ਨੇ ਮਾਰੀ ਬਹੁਤ ਪਾਣੀ ਜਿਹੜਾ ਆਇਆ ਉਹਦੇ ਵਿੱਚ ਲੋਕਾਂ ਦੀ ਤੂੜੀ ਦਾਣੇ ਪੱਠੇ ਜਿਹੜੇ ਨੇ ਖਰਾਬ ਹੋ ਗਏ ਡੰਗਰ ਰੋੜ ਕੇ ਬਹੁਤ ਮੰਦਾ ਹਾਲ ਹੈ ਇਹ ਏਰੀਏ ਦਾ ਹੋਇਆ ਰਮਦਾਸ ਏਰੀਏ ਦਾ ਉਹਦੇ ਵਿੱਚ ਸਾਡੀ ਜਥੇਬੰਦੀ ਵੀ ਕੇ ਜੂ ਇਕਤਾ ਗ੍ਰਾਹਾ ਅੰਮ੍ਰਿਤਸਰ ਨੂੰ ਸੰਗਰੂਰ ਜ਼ਿਲ੍ਹੇ ਨੇ ਜ ਕਾਮ ਸੰਭਾਲਦਾ ਕੰਮ ਹੋ ਜੋ ਮੇਰੀ ਲਈ ਤੇ ਸੰਗਰੂਰ ਜ਼ਿਲ੍ਹੇ ਵੱਲੋਂ ਪਹਿਲਾਂ ਸਾਨੂੰ ਲਗਭਗ 7000 ਮਣ ਜਿਹੜੀ ਕਣਕ ਆ ਉਹ ਆਈ ਜਿਹੜੀ ਆਪਾਂ ਬੇਜਮੀਨੇ ਤੇ ਮਜ਼ਦੂਰਾਂ ਦੇ ਵਿੱਚ ਵੰਡੀ ਆ ਉਦੋਂ ਮਗਰੋਂ ਦੂਜੇ ਰੋ ਜਿਹੜਾ ਅਸੀਂ ਪਸ਼ੂਆਂ ਦੇ ਲਈ ਤੂੜੀ ਲੈ ਕੇ ਜਾਂਦੇ ਆ ਇਹ ਸਾਡੇ ਨਾਲ ਆਗੂ ਸਾਡੇ ਉਧਰ ਦੇ ਖੜੇ ਨੇ 6 ਭੁੰਗ ਜਿਹੜੇ ਕੱਲ ਸਾਡੇ ਪਹੁੰਚੇ ਸੀ ਤਿੰਨ ਜਿਹੜੇ ਰਾਜ ਰਹਿ ਗਏ ਉਹ ਅੱਜ ਪਹੁੰਚੇ ਨੇ ਮੰਡੀ ਦੇ ਵਿੱਚ ਕੱਲ ਵੀ ਲਾ ਦੋ ਪਾਕ 70 ਟਰਾਲੀਆਂ ਜਿਹੜੀਆਂ ਇਥੋਂ ਗਾਂ ਪਿੰਡਾਂ ਦੇ ਵਿੱਚ ਤੂੜੀ ਦੀਆਂ ਗਈਆਂ ਨੇ ਤੇ ਅੱਜ ਜਿਹੜਾ ਤਿੰਨ ਭੋਂਗ ਹੋਰ ਆਏ ਨੇ ਅਜੇ ਕੱਲ ਵਾਲੀ ਪਈ ਲੋਕ ਖੜ੍ਹ ਰਹੇ ਨੇ ਇਹਦੋਂ ਦੂਜੀ ਗੱਲ ਮੈਂ ਦੱਸਣੀ ਚਾਹਣਾ ਵੀ ਬਹੁਤ ਸਾਰੇ ਫੋਨ ਮੈਨੂੰ ਆਏ ਨੇ ਵੀ ਪ੍ਰਧਾਨ ਜੀ ਤੂੜੀ ਰੋੜ ਗਈ ਆ ਡੇਰੇ ਤੇ ਬੰਦਾ ਬੈਠਾ ਡੰਗਰੋ ਦੇ ਕੋਲ ਹੈਗੇ ਨੇ ਪਰ ਉਹ ਆਪਣੀ ਜਥੇਬੰਦੀ 'ਚ ਨਹੀਂ ਕੰਮ ਕਰਦਾ ਉਹ ਆਂਦਾ ਮੈਂ ਤੇ ਦੂਜੀ ਜਥੇਬੰਦੀ 'ਚ ਕੀ ਮੈਨੂੰ ਤੂੜੀ ਮਿਲ ਸਕਦੀ ਆ ਲੋਕਾਂ ਨੂੰ ਅਪੀਲ ਕਰਦੇ ਆ ਵੀ ਭਰਾਓ ਬਾਬੇ ਨਾਨਕਲਾ ਲੰਗਰ ਆ ਇਥੇ ਸਾਨੂੰ ਸੰਜੋਗ ਦੇ ਰਹੇ ਨੇ ਇਧਰੋਂ ਸੰਗਰੂਰ ਤੋਂ ਆ ਰਹੀ ਆ ਤੇ ਜਿੰ ਇਹਦੇ 'ਚ ਕੋਈ ਇਹ ਮਸਲਾ ਨਹੀਂ ਵੀ ਕਿਹੜੀ ਜਥੇਬੰਦੀ ਨਾ ਜਾਂ ਕਿਹੜੀ ਪਾਰਟੀ ਨਾ ਕਿਹੜੀ ਜਾਤ ਪਾਤ ਆ ਇਹ ਖੁੱਲਾ ਲੰਗਰੇ ਆ ਜਿਹਨੂੰ ਚਾਹੀਦੀ ਆ ਤੂੜੀ ਉਹ ਆਣ ਕੇ ਸੋ ਫੋਕਲ ਪੈਂਡ ਤੋਂ ਖੜ ਸਕਦਾ ਆ ਸਾਡੀ ਇਹ ਕੋਈ ਸ਼ਰਤ ਨਹੀਂ ਕਈਆਂ ਜਥੇਬੰਦੀਆਂ ਨੇ ਕੀਤਾ ਲੋਕਾਂ ਦੇ ਵਿੱਚ ਭਰਮ ਖੜਾ ਕਰਤਾ ਵੀ ਪਹਿਲਾਂ ਘਰ ਦੇ ਝੰਡਾ ਲਾਓ ਚਾਰ ਦੀ ਗੱਠ ਫੇਰ ਲਾਵਾਂਗੇ ਤੁਹਾਨੂੰ ਵੀ ਤੇ ਖਾ ਦੇ ਦਾਂਗੇ ਸਾਡੇ ਨਾਲ ਜੁੜਜੋ ਸਾਡੇ ਵਰਕਰ ਬਣਜੋ ਸਾਡੇ ਨਾਲ ਕੰਮ ਕਰੋ ਤੇ ਤੁਹਾਨੂੰ ਸਹੂਲਤ ਫਿਰ ਦੇਵਾਂਗੇ ਸਾਡਾ ਇਹੋ ਜਿਹਾ ਨਾ ਪਹਿਲਾਂ ਕਣਕ ਵੰਡਣ ਵੇਰੇ ਨਾ ਤੂੜੀ ਵੀਰੇ ਨਾ ਜੇ ਕਿਸੇ ਨੇ ਪਹਿਲੀ ਕੋਖੜ ਬੈੜੀ ਇਹ ਪਧਰੀ ਕਰਨੀ ਰੇਤ ਪਈ ਆ ਉਹਦੀ ਪਹਿਲੀ ਵੀ ਪਧਰੀ ਕਰਕੇ ਦੇਵਾਂਗੇ ਬੀਜ ਵੀ ਬੀ ਕੇ ਵੀ ਬੀਜ ਕੇ ਵੀ ਦੇਵਾਂਗੇ ਖਾਦ ਵੀ ਦੀ ਜਿੰਨੀ ਸਹੂਲਤ ਜਥੇਬੰਦੀ ਵੱਲੋਂ ਲੋਕਾਂ ਵੱਲੋਂ ਲੋਕ ਸੰਜੋਗ ਵਿੱਚੋਂ ਕਰਨਗੇ ਉਹ ਲੋਕਾਂ ਤੱਕ ਪਹੁੰਚਦਾ ਕਰਾਂਗੇ ਪਰ ਇਹੋ ਜੀ ਕੋਈ ਗੱਲ ਨਹੀਂ ਹੋਊ ਵੀ ਸਾਡੇ ਨਾਲ ਜੁੜੋ ਤੇ ਫੇਰ ਇਹ ਕੰਮ ਕਰਨਾ ਤਣੋ ਮਣੋ ਪੂਰੇ ਜੋਰ ਦੇ ਨਾਲ ਜਥੇਬੰਦੀ ਦੇ ਸੰਜੋਗ ਦੇ ਨਾਲ ਲੋਕਾਂ ਦੀ ਸੇਵਾ ਕਰਾਂਗੇ ਜਿਹੜੇ ਹੱਟ ਤੋਂ ਪੀੜਤ ਨੇ ਜਿਨ੍ਹਾਂ ਦਾ ਨੁਕਸਾਨ ਹੋਇਆ ਉਹਨਾਂ ਦੀ ਜਿੰਨਾ ਹੋਤਾ ਕਿ ਅਸੀਂ ਪਰਪਾਈ ਜਿਹੜੀ ਆ ਕਰਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜ ਹਾਂਜੀ ਭਤਾ ਜੀ ਇੰਨੀ ਦੂਰੋਂ ਚੱਲ ਕੇ ਆਏ ਹੋ ਤੇ ਕਿਵੇਂ ਜਿਹੜਾ ਆਪਾਂ ਨੂੰ ਤੁਸੀਂ ਪਹਿਲਾਂ ਕਣਕ ਲੈ ਕੇ ਆਏ ਸੀ ਉਹਦੀ ਵੰਡ ਜਿਹੜੀ ਇੱਥੇ ਕਿੱਦਾਂ ਹੋਈ ਆ ਤੇ ਹੁਣ ਜਿਹੜੀ ਤੂੜੀ ਲੈ ਕੇ ਆਏ ਹੋ ਕੀ ਤੁਹਾਨੂੰ ਜਾਣਦਾ ਕਿ ਇਹ ਲੋਕਾਂ ਤੱਕ ਪਹੁੰਚ ਰਹੀ ਆ ਮੈਂ ਰਿੰਕੂ ਮੁਨਕ ਬਲਾਕ ਜਨਰਲ ਸਿਕਤਰ ਭਾਰਤੀ ਕਿਸਾਨ ਜਨੂਨਿਕਤਾ ਉਗਰਾਹਾਂ ਅਸੀਂ ਬਲਾਕ ਮੁਨਕ ਤੇ ਜਿਲ੍ਹਾ ਸੰਗਰੂਰ ਤੋਂ ਆਏ ਆ ਜਦੋਂ ਅਸੀਂ ਪਹਿਲਾਂ ਵੀ ਇੱਥੇ ਕਣਕ ਲੈ ਕੇ ਆਏ ਸੀ ਜਾਂ ਇਸ ਵਾਰ ਤੂੜੀ ਲੈ ਕੇ ਆਏ ਆ ਜਿਹੜੀ ਸਾਡੇ ਕਿਸਾਨ ਜਥੇਬੰਦੀ ਉਗਰਾਹਾਂ ਦੇ ਜਿਹੜੇ ਆਗੂ ਨੇ ਵਰਕਰ ਨੇ ਉਹਨਾਂ ਦੀ ਵੰਡ ਦੇਖ ਕੇ ਮਨ ਬਹੁਤ ਖੁਸ਼ ਹੋਇਆ ਕਿ ਹਰੇਕ ਪੀੜਤ ਨੂੰ ਨਾ ਕੋਈ ਜਾਤ ਨਾ ਕੋਈ ਧਰਮ ਸਿਰਫ ਇਹ ਦੇਖਦੇ ਨੇ ਵੀ ਇਹ ਬੰਦਾ ਪੀੜਤ ਹੈ ਕੋਈ ਕਿਸੇ ਮਰਜ਼ੀ ਜੱਥੇਬੰਦੀ ਨਾਲ ਜੁੜਿਆ ਹੋਇਆ ਹੈ ਕਿਸੇ ਮਰਜ਼ੀ ਸਿਆਸੀ ਪਾਰਟੀ ਨਾਲ ਜੁੜਿਆ ਹੋਇਆ ਹੈ ਬਗੈਰ ਕਿਸੇ ਪੱਖਪਾਤ ਤੋਂ ਬਕਾਇਦਾ ਰਜਿਸਟਰ ਲਾਇਆ ਹੋਇਆ ਹੈ ਤਾਂ ਕਿ ਜਿੱਥੋਂ ਅਸੀਂ ਰਾਸ਼ਨ ਪਾਣੀ ਇਕੱਠਾ ਕਰਕੇ ਲੋਕਾਂ ਤੋਂ ਕਹਿ ਕੇ ਲੈ ਕੇ ਆਉਣੇ ਆ ਕਿ ਲੋਕੋ ਥੋੜਾ ਦਿੱਤਾ ਹੋਇਆ ਇੱਕ ਇੱਕ ਪੈਸਾ ਇੱਕ ਇੱਕ ਅੰਨ ਦਾ ਦਾਣਾ ਪੀੜਤ ਲੋਕਾਂ ਦੇ ਘਰਾਂ ਤੱਕ ਪਹੁੰਚਾਇਆ ਜਾਊਗਾ ਉਹ ਰਜਿਸਟਰ ਉਹਦੇ ਵਾਸਤੇ ਹੀ ਲਾਇਆ ਹੋਇਆ ਹੈ ਕੱਲ ਨੂੰ ਕਿਸੇ ਨੂੰ ਕੋਈ ਵੀ ਸ਼ੰਕਾ ਹੋਵੇ ਸਾਡੇ ਜ਼ਿਲ੍ਹਾ ਪ੍ਰਧਾਨ ਖੜੇ ਨੇ ਇਹਨਾਂ ਨਾਲ ਸੰਪਰਕ ਕਰ ਸਕਦੇ ਨੇ ਆ ਕਿ ਵੀ ਸਾਡਾ ਮੁਲਕ ਤੋਂ ਰਸ਼ਨ ਆਇਆ ਸੀ ਜਾਂ ਕੜੈਲ ਬਲਰੇ ਤੋਂ ਆਇਆ ਸੀ ਲਹਿਰੇ ਤੋਂ ਆਇਆ ਸੀ ਵੀ ਉਹ ਕਿਹੜੇ ਪਿੰਡਾਂ 'ਚ ਵੰਡਿਆ ਗਿਆ ਹੈ ਬਹੁਤ ਸੋਹਣੇ ਤਰੀਕੇ ਨਾਲ ਵੰਡਿਆ ਜਾ ਰਿਹਾ ਹੈ ਤੇ ਮਾਨੂੰ ਬੜੀ ਖੁਸ਼ੀ ਹੋਈ ਦੇਖ ਕੇ ਵੀ ਜਾਨੀ ਕਿ ਬਹੁਤ ਵਧੀਆ ਤਰੀਕੇ ਨਾਲ ਵੰਡ ਰਹੇ ਨੇ ਤੇ ਅਸੀਂ ਹੋਰ ਇਹਨਾਂ ਨੂੰ ਵਿਸ਼ਵਾਸ ਦਿਵਾਉਨੇ ਆ ਕਿ ਜਦੋਂ ਤੱਕ ਏ ਸਾਡੇ ਦਾ ਡਿਮਾਂਡ ਕਰਨਗੇ ਸਾਨੂੰ ਕਹਿਣਗੇ ਉਦੋਂ ਤੱਕ ਅਸੀਂ ਥੂੜੀ ਵੀ ਪੰਚਾਵਾਂਗੇ ਰਾਸ਼ਨ ਪਾਣੀ ਵੀ ਪੰਚਾਵਾਂਗੇ ਤੇ ਕਿਸਾਨਾਂ ਦੀ ਜਦੋਂ ਤੱਕ ਕਣਕਾਂ ਬਿਜਦੀਆਂ ਨਹੀਂ ਹੁੰਦੀਆਂ ਸਾਡੀ ਸੁਪਾ ਕਮੇਟੀ ਵੱਲੋਂ ਐਲਾਨ ਕੀਤਾ ਗਿਆ ਹੈ ਕਿ ਉਹਨਾਂ ਵਾਸਤੇ ਡੀਏਪੀ ਖਾਦਾ ਪ੍ਰਬੰਧ ਵੀ ਕਰਾਂਗੇ ਜਿਹੜੇ ਕਿਸਾਨਾਂ ਦੀਆਂ ਜ਼ਮੀਨਾਂ ਖਰਾਬ ਹੋ ਗਈਆਂ ਉਹਨਾਂ ਦੀਆਂ ਜ਼ਮੀਨਾਂ ਵੀ ਪੱਧਰ ਕਰਾਂਗੇ ਦੁਬਾਰਤੋਂ ਮੈਂ ਫਿਰ ਇਹਨਾਂ ਅਗੂ ਟੀਮ ਦਾ ਸਾਰੀ ਦਾ ਬਹੁਤ ਧੰਨਵਾਦ ਕਰਨਾ ਚਾਹੁੰਦਾ ਕਿਉਂਕਿ ਭਰਾਵੋ ਸਾਡੇ ਵਾਸਤੇ ਸੋਖੀ ਗੱਲ ਹੈ ਹਲੇ ਲੈ ਕੇ ਇੱਥੇ ਅਸੀਂ ਤਾਂ ਤਾਰ ਕੇ ਚਲੇ ਜਾਂਦੇ ਆਂ ਪਰ ਜਿਹੜੇ ਸੋਹਣੇ ਤਰੀਕੇ ਨਾਲੇ ਵੰਡ ਰਹੇ ਨੇ ਕਿਸੇ ਤਰ੍ਹਾਂ ਦਾ ਕੋਈ ਪੱਖਪਾਤ ਨਹੀਂ ਕਰ ਰਹੇ ਇਹ ਬਹੁਤ ਜਾਨੀ ਕਿ ਡਿਊਟੀ ਬਹੁਤ ਵਧੀਆ ਢੰਗ ਨਾਲ ਡਿਊਟੀ ਦੇ ਰਹੇ ਨੇ ਬਹੁਤ ਔਖਾ ਕੰਮ ਹੈ ਕਿਉਂਕਿ ਲੋਕਾਂ 'ਚ ਬਹੁਤ ਗਲਤ ਫੋਹਾਂ ਫੁਲਾਈਆਂ ਜਾਂਦੀਆਂ ਨੇ ਵੀ ਤਾਂ ਹੀ ਕੱਲਾ ਆਪਦੀ ਜਥੇਬੰਦੀਆਂ ਨੂੰ ਵੰਡ ਰਹੇ ਨੇ ਫਰਾਨੀ ਪਾਰਟੀਆਂ ਨੂੰ ਦੇ ਰਹੇ ਨੇ ਸਾਨੂੰ ਪਿੰਡ ਦੇ ਵਿੱਚ ਇੱਕ ਵੀ ਬੰਦਾ ਇਹੋ ਜਿਹਾ ਨਹੀਂ ਮਿਲਿਆ ਜਿਨੇ ਸਾਨੂੰ ਇਹ ਗੱਲ ਕਹੀ ਹੋਵੇ ਵੀ ਸਾਡੇ ਨਾਲ ਪੱਖਪਾਤ ਕੀਤਾ ਜਾ ਰਿਹਾ ਹੈ ਜਾਂ ਸਾਨੂੰ ਜਥੇਬੰਦੀ ਜੁਆਇਨ ਕਰਨ ਨੂੰ ਕੀਤਾ ਜਾ ਰਿਹਾ ਹੈ ਬਿਲਕੁਲ ਨਹੀਂ ਜਿਵੇਂ ਪ੍ਰਧਾਨ ਜੀ ਕਹਿ ਕੇ ਗਏ ਨੇ ਇਹ ਬਾਬੇ ਨਾਨਕ ਦਾ ਲੰਗਰ ਹੈ ਕਿਸੇ ਤਰ੍ਹਾਂ ਦੀ ਜਾਤ ਪਾਤ ਧਰਮ ਨਾਲ ਕੋਈ ਰੋਲ ਨਹੀਂ ਇੱਥੇ ਸਿਰਫ ਅਸੀਂ ਇਹ ਦੇਖਦੇ ਹਾਂ ਬੰਦਾ ਪੀੜਤ ਹੈ ਇੱਥੋਂ ਆ ਕੇ ਕੋਈ ਵੀ ਰਸਟ ਜਿਹੜਾ ਸਾਡੇ ਕੋਲੇ ਹੈਗਾ ਲਾ ਜਾ ਸਕਦਾ ਹੈ ਧੰਨਵਾਦ